ਇਹ ਵੀ ਮਸ਼ਹੂਰ ਆ ਕਬੂਤਰ ਪੂਰੇ ਚਿੱਟੀਆਂ ਵਾਲੇ। ਤੇ ਇਹ ਬਲੱਡ ਲਾਈਨ ਚੋਂ ਬਈ ਕਬੂਤਰੀ ਕੱਲੀ ਰਹਿ ਗਈ ਸੀ ਇੱਥੇ, ਬਾਜੀ ਨਿਬੜੀ ਸੀ ਇੱਕ ਵਜੇ, ਖਿਆਲੀ ਉੱਡੀ ਸੀ ਬਈ ਤੇ ਕੱਲੀ ਰਹਿ ਗਈ ਸੀ ਜਮਾ। ਇਹ ਆ ਉਹ ਕਬੂਤਰ ਦੀ ਵੱਡੀ ਜੋੜੀ ਦੀ ਪੱਠੀ ਆ ਇਹ। ਬੰਟੀ ਕੋਈ ਹੋਰ ਚੱਕ ਲਾ। ਆ ਬਈ ਆਹ ਕਬੂਤਰੀ ਆ, ਪਿਓ ਇਹਨਾਂ ਦਾ ਇੱਕ ਹੀ ਆ ਤੇ ਮਾਂ ਅੱਡੋ ਅੱਡੀ ਸੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਵੀਰੇ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਨਾ ਵੀਰੇ ਜਾਨਵਰ ਆ ਗਏ, ਤੇ ਇਹ ਬਾਈ ਸਾਰੇ ਛੱਡਣ ਕੰਨੀਓ ਰਹੇ ਵੇ ਕਬੂਤਰ ਆ ਗਏ। ਇਹ ਆਪਣੇ ਭਰਾ ਦੇ ਆ ਕਬੂਤਰ ਬਾਈ, ਪੂਰਾ ਤਕੜਾ ਕੰਮ ਆ ਟੌਪ ਤੇ, ਤੇ ਬਾਜ਼ੀਆਂ ਵੀ ਬਾਈ ਕਹਿ ਕੀ ਜਿੱਤੇ ਵਾ ਜਮਾਂ ਯਾਰ, ਇਕੱਲੇ ਰਹਿ ਰਹੇ ਅੱਗੇ। ਤੇ ਇਹ ਨਾ ਵੀਰੇ ਜਾਨਵਰ ਬੰਦਾ ਇੱਕ ਨਾਲ ਹੋਰ ਸੀਗਾ ਭਰਾ ਉਡਾਉਂਦਾ, ਉਹ ਬਾਹਰ ਚਲਿਆ ਗਿਆ ਤੇ ਬਾਈ ਆਪਣਾ ਇਕੱਲਾ ਰਹਿ ਗਿਆ ਉਡਾਉਣ ਵਾਲਾ। ਤੇ ਇੱਕ ਬਾਕੀ ਖੇਤੀ ਕਰਕੇ ਕਬੂਤਰ ਛੱਡੇ ਨਹੀਂ ਗਏ ਬਾਜ਼ੀਆਂ ਇਹ। ਇਹਨਾਂ ਚੋਂ ਕੁਛ ਇਹਨਾਂ ਦੇ ਭੈਣ ਭਰਾ ਛੱਡ ਲਏ ਸੀ ਤੇ ਵਧੀਆ ਬਾਜ਼ੀਆਂ ਜਿੱਤਿਆ ਤੇ ਇਹ ਦੇਣੇ ਆ ਬਾਈ ਕਬੂਤਰ। ਤੇ ਆਪਾਂ ਤੁਹਾਨੂੰ ਸ਼ੌਕ ਕਰਾਉਣੇ ਇਹਨਾਂ ਦਾ। ਇਹ ਸਾਰੇ ਮਤਲਬ ਕਿ ਪੱਠੇ ਆ ਪਿਛਲੇ ਸਾਲ ਦੇ, ਐਤਕੀ ਰਹੇ ਵੇ, ਤੇ ਗਾਰੰਟੀ ਵਾਲੇ ਕਬੂਤਰ ਆ ਬਾਈ ਪੂਰੇ। ਨਾਲ ਆਪਾਂ ਤੁਹਾਨੂੰ ਇਹਨਾਂ ਦਾ ਸ਼ੌਕ ਵੀ ਕਰਾਉਣੇ ਆ। ਤੇ ਜਿਹੜੇ ਭਰਾ ਨੂੰ ਵਧੀਆ ਲੱਗੇ ਜਾਨਵਰ ਬਾਈ ਲਿਜਾ ਸਕਦਾ, ਗਾਰੰਟੀ ਪੂਰੀ ਮਿਲੂਗੀ, ਪਤਾ ਲੱਗ ਜੂਗਾ ਉਡਾ ਕੇ। ਤੇ ਬੱਚੇ ਕਰਾਉਣੇ ਬੱਚੇ ਕਰਾ ਸਕਦੇ ਨੇ ਜੇ ਪੱਠੇ ਆ ਤੇ ਵਿੱਚ ਪੱਠੀਆਂ ਇਹਨਾਂ ਦੇ। ਤੁਹਾਨੂੰ ਵੀਡੀਓ ਬਣਾ ਕੇ ਬਈ ਇਹਨਾਂ ਦੀ ਪਾਉਣੀ ਆਪਾਂ ਚੈਨਲ 'ਤੇ ਪਾਈ ਆ। ਤੇ ਫੋਨ ਉਹੀ ਕਰੋ ਵੀਰੇ ਜਿਹਨੇ ਲੈਣੇ ਹੋਣਗੇ ਭਰਾ ਨੇ, ਤੇ ਟਾਈਮ ਨਾ ਖਰਾਬ ਕਰੋ ਬਾਈ, ਨਾ ਆਪਦਾ ਤੇ ਨਾ ਕਿਸੇ ਦਾ ਬਾਈ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਬੂਤਰ, ਕਬੂਤਰਾਂ ਦੀ ਪੂਰੀ ਗਾਰੰਟੀ ਹੋਊਗੀ। ਤੇ ਆਹ ਵੀਰੇ ਜਾਨਵਰ, ਇਹਦਾ ਭਰਾ ਬਾਈ ਦੋ ਬਾਜ਼ੀਆਂ ਜਿੱਤ ਗਿਆ ਸੀ, ਤੀਜੀ ਬਾਜੀ ਹਿੰਮਤਪੁਰੇ ਢਾਈ ਸੌ ਕਬੂਤਰਾਂ 'ਚ ਤੇ ਐਂਡ 'ਤੇ ਜਾ ਕੇ ਹਰਿਆ ਸੀਗਾ। ਇਹ ਉਹਦਾ ਸਕਾ ਭਾਈ ਆ ਨਾਲ ਦਾ ਜਮਾਂ। ਤੇ ਦੋ ਬਾਜ਼ੀਆਂ ਪਹਿਲਾਂ ਜਿੱਤ ਚੁੱਕਿਆ ਸੀ, ਥੋੜ੍ਹਾ ਜਿਹਾ ਗਲਤੀ ਨਾਲ ਹੀ ਹਾਰ ਗਿਆ, ਸਾਂਭ ਕੰਨੀਓਂ ਹਾਰ ਗਿਆ ਸੀਗਾ ਤੀਜੀ ਬਾਜੀ। ਤੇ ਇਹ ਵੀ ਕਬੂਤਰ ਆ ਬਈ ਉਹਦਾ ਭਾਈ ਹੋਈ ਆ ਇਹ। ਇਹ ਵੱਡੇ ਖੱਟੀਆਂ ਵਾਲੇ ਦੇ ਪੱਠੇ ਆ। ਤੇ ਉਹ ਕਬੂਤਰ ਤੀਜੀ ਬਾਜੀ ਛੱਡੇ ਜੋ ਚੱਕ ਲਿਆ ਸੀ, ਕਿਸੇ ਨੇ ਦਿੱਤਾ ਨਹੀਂ ਸੀ, ਗੋਲ ਹੋ ਗਿਆ ਸੀ ਕਬੂਤਰ। ਤੇ ਆਹ ਨਾਲ ਇਹਦੇ ਬਈ, ਤੇ ਦੋਨੇ ਭਾਈ ਬੰਦਾ ਘਰੇ ਕੱਢ ਸਕਦਾ ਬਈ, ਦੱਸ ਦੇਣਗੇ ਵੀ ਹਾਂ ਕੀ ਹਿਸਾਬ ਕਿਤਾਬ ਆ। ਤੇ ਇਹ ਆ ਵੀਰੇ ਜੋੜੀ ਖੱਟੀਆਂ ਦੀ, ਇਹਦਾ ਭਾਈ ਦੋ ਬਾਜ਼ੀਆਂ ਜਿੱਤਿਆ ਵਾ। ਆਹ ਦੇਖ ਸਕਦੇ ਹੋ ਕਬੂਤਰ, ਕਾਲੀਆਂ ਨੌਂਦਰਾਂ ਵੀਰੇ ਤੇ ਖੱਟੀਆਂ ਅੱਖਾਂ। ਆਪਾਂ ਤੁਹਾਨੂੰ ਕੱਲੇ ਕੱਲੇ ਦਾ ਸ਼ੌਕ ਕਰਾਉਣਾ ਬਈ। ਕਬੂਤਰਾਂ ਦੀ ਪੂਰੀ ਗਾਰੰਟੀ ਹੋਊ ਬਈ, ਜ਼ਿੰਮੇਵਾਰੀ ਹੋਊ ਆਪਣੀ ਪੂਰੀ। ਰੇਟ ਵੀ ਠੀਕ 'ਚ ਹੀ ਦੇਣੇ ਆ ਬਈ। ਤੇ ਫੋਨ ਉਹੀ ਕਰੋ ਜਿਹਨੇ ਲੈਣੇ ਆ। ਇੱਕ ਵਾਰੀ ਲੈ ਗਿਆ ਭਰਾ, ਦੁਬਾਰਾ ਪੈਸੇ ਲਊ ਬਈ। ਇਹਨਾਂ ਦੇ ਮਾਂ ਪਿਓ ਦਾ ਤਾਂ ਬਈ ਬੰਦੇ ਬਹੁਤ ਪੈਸੇ ਲਾ ਕੇ ਗਿਆ ਤੇ ਪਰ ਦਿੱਤੇ ਨਹੀਂ ਕਿਸੇ ਨੂੰ। ਚਾਰ ਖੁੱਡੇ ਆ ਭਰਾ ਦੇ, ਪੂਰਾ ਤਕੜਾ ਸੈੱਟ ਵਾ ਬਈ ਸਾਰਾ, ਮਤਲਬ ਵੀ ਕੋਠੀ ਤੇ ਪਾਇਆ ਵਾ ਤਾਂ।
ਕਬੂਤਰਾਂ ਦਾ ਸਾਰਾ ਜੁਗਾੜ ਹੀ ਇੱਥੇ ਕਰਿਆ ਵਾ। ਤੇ ਕਬੂਤਰ ਵੱਧ ਕਰਕੇ ਬਈ ਹੁਣ ਰਹਿ ਗਏ ਵੀ ਚੱਲ ਕਿਸੇ ਦੇ ਹੋਰ ਕੰਮ ਆ ਜਾਣਗੇ ਤਾਂ ਦੇਣੇ ਆ ਬਈ। ਤੇ ਇਹ ਰਹਿ ਗਏ ਸੀਗੇ ਸਾਰੇ ਛੱਡਣ ਕਰਨੀ ਕਬੂਤਰ। ਆਪਾਂ ਬਈ ਆਪਣੇ ਚੈਨਲ ਤੋਂ ਜਿੰਨੇ ਵੀ ਬੰਦਿਆਂ ਨੂੰ ਦਵਾਏ ਆ ਅੱਜ ਤੱਕ, ਬੰਦੇ ਸਾਰੇ ਬਾਜ਼ੀਆਂ ਜਿੱਤਿਆ ਤੇ ਨਾਲੇ ਆਪਾਂ ਨੂੰ ਯਾਦ ਕਰਦਾ, ਦੁਬਾਰਾ ਵੀ ਭਰਾ ਲੈ ਕੇ ਜਾਂਦੇ ਆ ਜਿਹੜੇ ਜਿਹੜੇ ਫੋਨ ਕਰਦੇ ਆਪਾਂ ਨੂੰ ਵੀ ਆਪਾਂ ਨੂੰ ਬਾਈ ਹੋਰ ਚਾਹੀਦੇ ਆ। ਅੱਜ ਤੱਕ ਇੱਕ ਬੰਦੇ ਨੂੰ ਵੀ ਆਪਾਂ ਕਬੂਤਰ ਨਹੀਂ ਮਾੜੇ ਦਵਾਏ ਕਿਸੇ ਤੋਂ ਵੀ। ਜੇ ਆਪਾਂ ਦਵਾਵਾਂਗੇ ਆਪਣੇ ਭਰਾਵਾਂ ਦੀ ਜਿਹਨਾਂ ਨੂੰ ਜਾਣ ਪਛਾਣ ਆਪਣੀ, ਵਧੀਆ ਕਬੂਤਰ ਆ, ਉਹੀ ਦਵਾਏ ਆਪਣੇ ਚੈਨਲ ਤੋਂ ਆਪਾਂ। ਕੱਟੀਆਂ ਦੇ ਕਾਲੀਆਂ ਨੋਕਾਂ ਬਈ ਇਹਨਾਂ ਦੀਆਂ। ਤੇ ਆਹ ਵੀਰੇ ਕਬੂਤਰੀ, ਪਿਓ ਉਹਦਾ ਬਾਈ ਪਿਓਰ ਹਰੀਆਂ ਅੱਖਾਂ ਦਾ, ਵਿੱਚ ਕਾਲਾ ਡਿੱਲਾ ਗਾ। ਤੇ ਆਪਾਂ ਉਹਦੀ ਵੀ ਕਲਿੱਪ ਲਾ ਦਾਂਗੇ ਵਿੱਚ ਇਹਦੇ ਪਿਓ ਦੀ। ਤੇ ਇਹ ਉਹਦੀ ਧੀ ਆ ਬਈ। ਕਬੂਤਰ ਉਹ ਵੀ ਬਹੁਤ ਜ਼ਿਆਦਾ ਭੈੜਾ ਤੇ ਤਿੰਨ ਚਾਰ ਬਾਜ਼ੀਆਂ ਜਿੱਤਿਆ ਵਾ। ਆਹ ਉਹਦੀ ਧੀ ਹੈਗੀ। ਦੱਸੋ ਭਰਾ ਜਾਨਵਰ ਕਿਵੇਂ ਲੱਗੇ। ਤੇ ਆਹ ਬਈ ਕਬੂਤਰ, ਤੇ ਇਹਦੇ ਬਈ ਜਿਹੜਾ ਇਹਦਾ ਪਿਓ ਹੈਗਾ ਅੱਠ ਨੌ ਸਾਲ ਉਮਰ ਆ ਉਹਦੀ, ਤੇ ਗਾਹਾਂ ਇਹਦਾ ਉਹਦੇ ਪਿਓ ਦਾ ਪਿਓ ਵੀ ਬੈਠਾ ਗਾ, ਚੌਦਾਂ ਪੰਦਰਾਂ ਸਾਲ ਪੁਰਾਣਾ ਕਬੂਤਰ, ਤੇ ਇਹ ਉਹਦੀ ਬਲੱਡ ਲਾਈਨ। ਆਹ ਦੇਖ ਸਕਦੇ ਹੋ ਅੱਖ ਦੀ ਬਾਈ। ਹਾਂਜੀ ਵੀਰੇ, ਬਰਨਾਲਾ ਜ਼ਿਲ੍ਹਾ ਬਾਈ, ਤੇ ਵੀਡੀਓ 'ਚ ਨੰਬਰ ਪਾਵਾਂਗੇ ਆਪਾਂ, ਮਾਲਵਾ ਇਲਾਕਾ, ਤੇ ਕਾਲ ਕਰ ਸਕਦਾ ਭਰਾ। ਕਾਲ ਵੀਰੇ ਉਹੀ ਕਰਿਓ, ਆਪਣੀ ਰਿਕੁਐਸਟ ਹੀ ਆ ਜਿਹਨੇ ਭਰਾ ਨੇ ਲੈਣੇ ਹੋਣਗੇ। ਬੈੱਡ ਵੀ ਪੂਰਾ ਤਗੜਾ ਕਬੂਤਰ ਦਾ, ਥੱਲੇ ਲੌਸ ਆ ਬਾਈ। ਪੂਰੇ ਸਿਰਾ ਜਾਨਵਰ ਆ ਬਾਈ, ਸਾਰੇ ਹੀ ਚੰਗੇ ਆ ਪੂਰਾ ਇੱਕ ਤੋਂ ਇੱਕ ਹੀ। ਆਪਾਂ ਤੁਹਾਨੂੰ ਬਣਾ ਕੇ ਦਿਖਾ ਦਿੰਦੇ ਆ ਵੀਡੀਓ ਬਈ, ਐ ਨਹੀਂ ਹੈਗਾ ਵੀ ਆਹ ਮਾੜਾ ਹੋਊ ਉਹ ਨਹੀਂ, ਨਹੀਂ ਬਾਈ, ਕਬੂਤਰ ਸਾਰੇ ਚੰਗੇ ਆ।
ਇਹ ਵੀ ਛੱਡਣਾ ਸੀ ਭੈਣ ਜਵਾਕ ਨੇ ਉਦੋਂ ਚਾਰ ਸਾਂਭੇ ਵੇ ਸੀ ਇਹਦੀਆਂ ਕੰਨੀਆਂ ਤੋੜਤੀਆਂ ਸੀਗੀਆਂ ਜਵਾਕ ਨੇ।
ਹੂੰ ਹਾਂ ਸਹੀ ਗੱਲ ਹੈ ਵੀਰੇ।
ਜੱਖਣੇ ਵੜਤੀ ਉਦੋਂ ਮੈਨੂੰ ਬਹੁਤ ਗੁੱਸਾ।
ਚੱਕ ਲਾ ਬੰਟੀ, ਕੋਈ ਹੋਰ ਚੱਕ ਲਾ। ਆਹ ਬਾਈ ਆਹ ਕਬੂਤਰੀ ਆ, ਪਿਓ ਇਹਨਾਂ ਦਾ ਇੱਕ ਹੀ ਆ ਤੇ ਮਾਂ ਅੱਡੋ ਅੱਡੀ ਸੀ। ਤੇ ਆਹ ਬਾਈ ਇਹ ਬਾਜੀ ਛੱਡਣਾ ਸੀ, ਜਮਾਂ ਤਿਆਰ ਸੀ, ਕੰਨੀਆਂ ਤੋੜਤੀ ਸੀ ਜਵਾਕ ਨੇ, ਤੇ ਇਹ ਵੀ ਮੁੜ ਕੇ ਛੱਡਿਆ ਨਹੀਂ ਆ ਬਈ। ਕਬੂਤਰ ਆਏ ਬਈ, ਥੱਲੇ ਲੌਸ ਆ ਦੇ, ਟੋਪੀ ਵਾਲਾ ਕਬੂਤਰ, ਵੱਡੇ ਕਬੂਤਰ ਦੀ ਆ ਬਈ ਇਹ, ਹਰੀਆਂ ਅੱਖਾਂ ਵਾਲੇ ਦੇ। ਸਿਰਾ ਭਰਾ ਜਾਣ ਯਾਦ ਹੀ ਕਰੂ ਭਰਾ ਜਿਹੜਾ ਲੈ ਕੇ ਜਾਊ ਬਈ। ਤੇ ਆਹ ਕਬੂਤਰੀ ਆ, ਕੱਲਾ ਬੰਦਾ ਕਰਕੇ ਬਈ ਸਾਹ ਜ਼ਿਆਦਾ ਕਢਾ ਲਈ ਸੀ।
ਇਹ ਕਬੂਤਰੀ ਆ ਬਾਈ, ਨੌਂਦਰਾਂ ਦੇਖ ਸਕਦੇ ਹੋ ਬਾਈ, ਪੂਰੀਆਂ ਡਬਲ ਡਬਲ ਦਾਤੀ ਵਾਲੀਆਂ। ਛੱਡ ਦੇ। ਤੇ ਆ ਵੀਰੇ ਜਾਨਵਰ, ਇਹ ਵੀ ਮਸ਼ਹੂਰ ਆ ਕਬੂਤਰ ਪੂਰੇ ਚਿੱਟੀਆਂ ਵਾਲੇ। ਤੇ ਇਹ ਬਲੱਡ ਲਾਈਨ ਚੋਂ ਬਈ ਕਬੂਤਰੀ ਕੱਲੀ ਰਹਿ ਗਈ ਸੀ ਇੱਥੇ, ਬਾਜੀ ਨਿਬੜੀ ਸੀ ਇੱਕ ਵਜੇ, ਖਿਆਲੀ ਉੱਡੀ ਸੀ ਬਈ ਤੇ ਕੱਲੀ ਰਹਿ ਗਈ ਸੀ ਜਮਾ। ਇਹ ਆ ਉਹ ਕਬੂਤਰ ਦੀ ਵੱਡੀ ਜੋੜੀ ਦੀ ਪੱਠੀ ਆ ਇਹ, ਇਹਦੀ ਭੈਣ ਸੀਗੀ ਬਈ, ਜਮਾ ਕੱਲੀ ਰਹਿ ਗਈ ਸੀ। ਇੱਕ ਵਜੇ ਬਾਜੀ ਨਿਬੜ ਗਈ ਸੀ, ਪੂਰੀ ਅੱਗ ਪੈਂਦੀ ਜੋ ਲੋਚ ਫੁੱਲ ਚ।
ਇਹ ਆਪਣਾ ਛੇਤੀ ਨਹੀਂ ਕਬੂਤਰ ਦਾ ਉਹ ਦਵਾਈ ਜਾਂਦਾ।
ਇਹ ਬਲੱਡ ਲਾਈਨ ਚ ਸੀ ਬਈ, ਇਹ ਚਿੱਟੀਆਂ ਵਾਲੇ ਆ ਬਈ, ਵੱਡਾ ਕਬੂਤਰ, ਇਹ ਉਹਦੀ ਧੀ ਹੈਗੀ। ਤੇ ਆਹ ਕਬੂਤਰ ਹੈਗਾ, ਪੂਰੇ ਚੰਗੇ ਜਾਨਵਰ ਆ ਬਾਈ।
ਹੁਣ ਜਿਹੜੇ ਤੂੰ ਆਹ ਗੱਲ ਕਰ।
ਤੇ ਆਹ ਵੀਰੇ ਕਬੂਤਰ ਬਾਜੀ ਉੱਡਿਆ ਵਾ ਕਬੂਤਰ ਆ, ਤੇ ਐਂਡ ਤੇ ਹਰਿਆ ਵਾ ਜਮਾ ਮਗਰਲੇ ਕਬੂਤਰਾਂ ਚੋਂ ਛੇ ਸੱਤ ਰਹਿ ਗਏ ਸੀਗੇ ਤੇ ਟੱਚ ਮਾਰ ਗਿਆ ਸੀ। ਉਦੋਂ ਮਗਰੋਂ ਵਾਹਵਾ ਟਾਈਮ ਉੱਡ ਗਿਆ ਤੇ ਕੱਟਿਆ ਗਿਆ ਸੀਗਾ। ਇਹ ਉੱਡਿਆ ਵੀ ਬਹੁਤ ਸੀਗਾ, ਚਾਰ ਸਾਢੇ ਚਾਰ ਵਜੇ ਬਾਜੀ ਨਿਬੜ ਗਈ ਸੀ।
ਆ ਗਏ।
ਤੇ ਆਹ ਕਬੂਤਰੀ ਆ ਵੀਰੇ, ਬਾਕੀ ਇਹਨਾਂ 'ਚੋਂ ਕਬੂਤਰੀਆਂ ਵੀ ਆ, ਕੁਛ ਕਬੂਤਰ ਆ ਗਏ, ਨਰ ਥੋੜ੍ਹੇ ਜਿਹੇ ਵੱਧ ਆ ਗਏ। ਤੇ ਕਾਲ ਕਰ ਸਕਦਾ ਵੀਰੇ ਕਬੂਤਰ, ਆਪਾਂ ਡਿਲੀਵਰੀ ਹੋ ਜੂਗੀ ਬਾਈ, ਜੇ ਲੈ ਕੇ ਜਾਣੇ ਲਿਜਾ ਵੀ ਸਕਦਾ ਬੰਦਾ ਤੇ ਡਿਲੀਵਰੀ ਵੀ ਹੋ ਜੂਗੀ ਬਾਈ, ਬੱਸ 'ਤੇ ਚੜ੍ਹਾ ਦਾਂਗੇ। ਤੇ ਆਹ ਦੇਖ ਸਕਦੇ ਹੋ ਵੀਰੇ ਜਾਨਵਰ ਸਾਰੇ। ਤੇ ਫੋਨ ਬਾਈ ਆਪਾਂ ਰਿਕੁਐਸਟ ਹੀ ਆ, ਫੋਨ ਉਹੀ ਕਰੋ ਵੀਰੇ ਜਿਹਨੇ ਲੈਣੇ ਹੋਏ, ਭਰਾ ਬਣ ਕੇ ਐਵੇਂ ਫੋਨ ਲਾਉਣਾ, ਲੈਣੇ ਵਿੱਚ ਬੰਦੇ ਨੇ ਹੁੰਦੇ ਨਹੀਂ ਯਾਰ। ਆਪਾਂ ਪਹਿਲਾਂ ਵੀ ਦਵਾਇਆ ਬਈ ਆਪਣੇ ਚੈਨਲ ਤੋਂ, ਕਬੂਤਰ ਨਹੀਂ ਕਿਸੇ ਨੂੰ ਮਾੜੇ ਦਵਾਏ ਆਪਾਂ ਅੱਜ ਤੱਕ ਵੀ, ਬੰਦੇ ਬਾਜ਼ੀਆਂ ਜਿੱਤੇ ਆਪਣੇ ਕਬੂਤਰਾਂ ਨਾਲ।
ਜਿਹੜੀ ਤੁਹਾਡੇ ਕੋਲ ਗਈ ਸੀ।
ਤੇ ਆਹ ਵੀਰੇ ਅੱਖ ਦੇਖ ਸਕਦੇ ਸੀ।
ਪਾਣੀ ਨਾਲ ਗਿਆ।
ਦੱਸਿਓ ਭਰਾ ਮੇਰੇ ਜਾਨਵਰ ਕਿਵੇਂ ਲੱਗੇ, ਤੇ ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਬਾਕੀ ਬਾਈ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਭਰਾ ਨਵੇਂ ਆ, ਤੇ ਇਸੇ ਤਰ੍ਹਾਂ ਹੀ ਆਪਾਂ ਬਾਈ ਸ਼ੌਕ ਕਰਾਉਂਦੇ ਰਵਾਂਗੇ। ਤੇ ਲਵ you ਸਾਰੇ ਭਰਾਵਾਂ ਨੂੰ। ਇਹ ਵੀ ਕਬੂਤਰ ਆ ਬਾਈ। ਆਹ ਬਾਈ ਬਾਈ ਦਾ ਸੈਟਅਪ ਸਾਰਾ।
ਵਿਹਲਾ ਬੰਦਾ ਭਾਲਦੇ ਉੱਤੇ।
ਤੇ ਬਾਈ ਇਕੱਲੇ ਬੰਦੇ ਕਰਕੇ ਬਈ ਬਣੀ ਨਹੀਂ ਗੱਲ, ਬਾਜ਼ੀਆਂ ਤਾਂ ਛੱਡੀਆਂ ਪਰ ਜਿੱਤ ਗਿਆ। ਬਾਹਰ ਆਇਆ ਕਬੂਤਰ ਵਾਹਵਾ ਗਏ।
ਇਹਦਾ ਕੇਸ ਐ ਨਿਬੜਦਾ।